ਬੜੇ ਉਤਸ਼ਾਹ ਨਾਲ ਸਰਕਾਰ ਬਣਾਈ ਸੀ ਔਰ ਜਿੰਨੇ ਉਤਸ਼ਾਹ ਨਾਲ ਬਣਾਈ ਸੀ ਨਾ, ਉਨੀ ਤੇਜ਼ੀ ਦੇ ਨਾਲ ਲੋਕਾਂ ਦੇ ਸੁਪਨੇ ਟੁੱਟੇ ਹੈ, ਚਕਨਾ ਚੂਰ ਕਰਤੇ ਆਮ ਆਦਮੀ ਪਾਰਟੀ ਨੇ। ਔਰ ਲੋਕ ਹੁਣ ਇਸ ਉਮੀਦ ਦੇ ਵਿੱਚ ਹੈ, ਇਸ ਵੇਟ ਦੇ ਵਿੱਚ ਕਿ ਕਦੋਂ ਚੋਣਾਂ ਆਉਣ ਤੇ ਕਦੋਂ ਇਹ ਸਰਕਾਰ ਬਦਲੇ। ਹੜ੍ਹਾਂ ਦੇ ਵਿੱਚ ਲੋਕਾਂ ਦੇ ਘਰ ਬਰਬਾਦ ਹੋਏ, ਲੋਕਾਂ ਦੀ ਰੋਜ਼ਗਾਰ ਖਤਮ ਹੋ ਗਏ, ਲੋਕਾਂ ਦਾ ਮਤਲਬ ਪਸ਼ੂ ਨਹੀਂ ਬਚੇ, ਖਾਣ ਨੂੰ ਕੁਛ ਰਿਹਾ ਨਹੀਂ, ਫਸਲਾਂ ਉੱਜੜ ਗਈਆਂ।
ਜੀ ਜੀ ਜੀ
ਮੈਨੂੰ ਦੱਸੋ ਕਿ ਆਮ ਆਦਮੀ ਪਾਰਟੀ ਨੇ ਕੀ ਕੀਤਾ ਲੋਕਾਂ ਵਾਸਤੇ?
ਕੀਤਾ ਕੀ ਹੈ?
ਕਿਹਦੇ ਨਾਲ ਜਾ ਕੇ ਖੜੀ? ਜਿਹੜੇ ਲੋਕ ਕਦੀ ਜੰਮੇ ਹੀ ਨਹੀਂ ਜਾਂ ਲੋਕਾਂ ਦੀਆਂ ਉਮਰਾਂ ਇੱਕ ਸੌ ਵੀਹ ਵੀਹ ਸਾਲ ਵੋਟਰ ਕਾਰਡ ਤੇ ਲਿਖੀਆਂ ਵੀਆਂ ਤੇ ਉਹਨਾਂ ਦੀਆਂ ਵੋਟਾਂ ਪਵਾਈਆਂ ਵੀਆਂ।
ਹੂੰ
ਭਾਵੇਂ ਸੈਂਟਰ ਦੀ ਸਰਕਾਰ ਤੋਂ ਲੈ ਕੇ ਤੇ ਭਾਵੇਂ ਬਲਾਕ ਲੈਵਲ ਤੱਕ ਦੀਆਂ ਚੋਣਾਂ ਸੀ, ਹਰੇਕ ਦੇ ਵਿੱਚ ਵੋਟ ਚੋਰੀ ਹੋਈ ਹੈ।
ਜੀ ਧੱਕੇ ਕਰਦੇ
ਬਹੁਤ ਧੱਕੇ ਕਰਦੇ ਆਏ ਹੈ ਇਹ ਲੋਕ, ਬਹੁਤ ਧੱਕਾ ਕੀਤਾ, ਵੋਟਾਂ ਜਾਲੀ ਬਣਾ ਲਈਆਂ, ਚੋਰੀ ਪਵਾਤੀਆਂ।
ਫੋਨ ਅਟੈਂਡ ਨਹੀਂ ਕਰਦੇ ਅਤੇ ਜਿਸ ਕਾਰਨ ਜਿਹੜੇ ਆਮ ਲੋਕ ਹੈ, ਆਮ ਜਨਤਾ ਹੈ, ਉਹ Congress ਪਾਰਟੀ ਦੇ ਆਫਿਸ ਜਾਂਦੀ ਹੈ ਅਤੇ ਅਸੀਂ ਰੋਜ਼ ਉਹਨਾਂ ਨੂੰ ਐਂਟਰਟੇਨ ਕਰਦੇ ਹਾਂ, ਉਹਨਾਂ ਦੀ ਪ੍ਰੋਬਲਮ ਸੋਲਵ ਕਰਦੇ ਹਾਂ।
ਪਰਦਾਫਾਸ਼ ਰਾਹੁਲ ਗਾਂਧੀ ਜੀ ਨੇ ਕੀਤਾ ਹੈ। ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਉਹਨਾਂ ਨੇ ਕਿੰਨਾ ਦਿੱਤਾ ਕਿ ਕਿਤੋਂ ਚਾਲੀ ਹਜ਼ਾਰ ਵੋਟ ਨਾਲ ਪਰਦਾਫਾਸ਼ ਕੀਤਾ, ਕਿਤੇ ਇੱਕ ਲੱਖ ਵੋਟ ਜਾਲੀ ਪੈ ਰਹੀ ਹੈ। ਇੱਕ ਇੱਕ ਐਡਰੈਸ ਤੇ ਦਸ ਦਸ ਹਜ਼ਾਰ ਬੰਦੇ ਦੀਆਂ ਵੋਟਾਂ ਬਣੀਆਂ ਹੋਈਆਂ।
ਇਹ Congress ਤੋਂ ਆਪਣੇ ਅੰਮ੍ਰਿਤਾ ਵੜਿੰਗ ਜੀ ਪਹੁੰਚੇ ਹੈਗੇ ਨੇ ਤੇ ਪ- ਵਾਰਡ ਨੰਬਰ ਪੰਜ ਦੇ ਵਿੱਚ ਜਿਹੜਾ ਜਿਹੜੇ ਬ- ਇਹਨਾਂ ਨੇ ਮੁਹਿੰਮ ਚਲਾਈ ਹੈਗੀ ਹੈ ਤੇ ਗੱਲਬਾਤ ਕਰਦੇ ਆ ਅੰਮ੍ਰਿਤਾ ਵੜਿੰਗ ਜੀ ਦੇ ਨਾਲ, ਕਿਵੇਂ ਦੇਖਦੇ ਆ ਕਿ ਅੱਜ ਵਾਰਡ ਨੰਬਰ ਪੰਜ ਦੇ ਵਿੱਚ ਪਹੁੰਚੇ ਹੈਗੇ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਮ, ਕਿੱਦਾਂ ਦੇਖਦੇ ਹੋ ਕਿ ਜਿਹੜਾ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਤੇ ਕੀ ਮੈਸੇਜ ਕੀ ਦੇਣਾ ਚਾਹੋਗੇ ਮੈਮ?
ਦੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਸਾਰੇ Congress ਪਾਰਟੀ ਦੇ ਵਰਕਰਸ ਨੂੰ ਇਹੀ ਕਹੂੰਗੀ ਕਿ ਦਿਨ ਦੁੱਗਣੀ ਰਾਤ ਚੌਗਣੀ ਆਪਾਂ ਤਰੱਕੀ ਕਰਾਂਗੇ ਜੇ ਇਸੇ ਤਰ੍ਹਾਂ ਮਿਹਨਤ ਕਰਦੇ ਰਹੀਏ, ਔਰ ਸਤਾਈ ਦੇ ਵਿੱਚ ਸਭ ਨੇ ਰਲ ਕੇ ਸਰਕਾਰ ਬਣਾਉਣੀ ਹੈ ਔਰ ਸੌ ਪਰਸੈਂਟ ਪਰਮਾਤਮਾ ਕਿਰਪਾ ਕਰਨਗੇ, ਸਰਕਾਰ ਸੌ ਪਰਸੈਂਟ ਬਣੂਗੀ।
ਜੀ ਜੀ ਤੇ ਕਿ ਕਿਵੇਂ ਕਿਵੇਂ ਦੇ- ਕਿਵੇਂ ਦੇਖਦੇ ਆ ਕਿ ਲਗਾਤਾਰ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਨੇ ਕੀ ਹੈ ਇੰਨੇ ਵਾਅਦੇ ਕੀਤੇ ਸੀ, ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਕਿ ਹਰ ਟਾਈਮ ਲਗਾਤਾਰ ਨਸ਼ਾ ਹੀ ਨਸ਼ਾ ਵਿਕਦਾ ਪਿਆ, ਕਿ ਦੋ ਹਜ਼ਾਰ ਸਤਾਈ ਨੂੰ ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਘਰ?
दीदी, एक फोटो सीधा दे दो जरा, आम आदमी वालों को जलाना है। सर, आम आदमी तो गई समझो अब।
ਗੱਲ ਇਹ ਹੈ ਕਿ ਉਹਨਾਂ ਦੇ ਝੂਠ ਨੂੰ ਵੇਖਿਆ ਲੋਕਾਂ ਨੇ, ਪਰਖਿਆ, ਬੜੇ ਉਤਸ਼ਾਹ ਨਾਲ ਸਰਕਾਰ ਬਣਾਈ ਸੀ ਔਰ ਜਿੰਨੇ ਉਤਸ਼ਾਹ ਨਾਲ ਬਣਾਈ ਸੀ ਨਾ, ਉਨੀ ਤੇਜ਼ੀ ਦੇ ਨਾਲ ਲੋਕਾਂ ਦੇ ਸੁਪਨੇ ਟੁੱਟੇ ਹੈ, ਚਕਨਾ ਚੂਰ ਕਰਤੇ ਆਮ ਆਦਮੀ ਪਾਰਟੀ ਨੇ। ਔਰ ਲੋਕ ਹੁਣ ਇਸ ਉਮੀਦ ਦੇ ਵਿੱਚ ਹੈ, ਇਸ ਵੇਟ ਦੇ ਵਿੱਚ ਕਿ ਕਦੋਂ ਚੋਣਾਂ ਆਉਣ ਤੇ ਕਦੋਂ ਇਹ ਸਰਕਾਰ ਬਦਲੇ, because ਹਰ ਘਰ ਦੇ ਵਿੱਚ ਨਸ਼ਾ ਪਹੁੰਚਾਤਾ, ਲੇਡੀਜ਼ ਨੂੰ ਇੱਕ ਹਜ਼ਾਰ ਰੁਪਈਏ ਦਾ ਲਾਰਾ ਲਾ ਕੇ ਲੇਡੀਜ਼ ਤੋਂ ਇੱਕ ਤਰਫਾ ਵੋਟ ਪਵਾ ਲਈ, ਔਰ ਜਦਕਿ ਉਹਨਾਂ ਹੀ ਸਾਡੀਆਂ ਭੈਣਾਂ ਦੇ, ਔਰਤਾਂ ਦੇ ਘਰ ਬਰਬਾਦ ਕਰਕੇ ਰੱਖਤੇ ਪੈਸਾ ਇਕੱਠੇ ਕਰਨ ਦੇ ਮਾਰਿਆਂ ਨੇ। ਔਰ ਲੋਕਾਂ ਨੇ ਇਹਨਾਂ ਦਾ ਸੱਚ ਬੜੀ ਚੰਗੀ ਤਰ੍ਹਾਂ ਵੇਖ ਲਿਆ, ਇਹਨਾਂ ਨੂੰ ਪਰਖ ਲਿਆ। ਔਰ ਤੁਸੀਂ ਦੇਖਿਆ ਜੇ ਸਤਾਈ ਦੇ ਵਿੱਚ ਇਹਨਾਂ ਮੇਰੀਆਂ ਭੈਣਾਂ ਨੇ ਜਵਾਬ ਦੇਣਾ ਇਹਨਾਂ ਨੂੰ ਸਰਕਾਰ ਪਲਟ ਕੇ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਕੀ ਹੈ ਹਰੇਕ ਟਾਈਮ ਤੇ ਹੈ ਝੂਠੇ ਵਾਅਦੇ ਕੀਤੇ ਇਹਨਾਂ ਨੇ, ਅਸੀਂ ਅ, ਸਿਰਫ ਇੱਕ ਬਿਜਲੀ ਦਾ ਬਿੱਲ ਜਿਹੜਾ ਮਾਫ ਕਰਾਤਾ, ਆਪਣੇ ਆਪ ਨੂੰ ਪਤਾ ਨਹੀਂ ਕੀ ਹੈ।
ਕਰ ਲਿਆ ਦੇਖਿਆ ਜਾਵੇ ਤਾਂ?
ਨਹੀਂ, ਦੇਖੋ ਵੀਰ ਜੀ, ਇਹ ਬਿਜਲੀ ਦੇ ਬਿੱਲ ਦੇ ਵਿੱਚ ਵੀ ਬਹੁਤ ਫਰਾਡਸ ਹੈ ਇਹਨਾਂ ਦੇ, ਬੜੇ ਫਲਾਜ਼ ਹੈ।
ਹਾਂਜੀ ਹਾਂਜੀ ਹਾਂਜੀ
ਇਹ ਲੋਕ ਇਹਨਾਂ ਦੇ ਸੱਚ ਨੂੰ ਬੜੀ ਚੰਗੀ ਤਰ੍ਹਾਂ ਪਰਖ ਗਏ ਹੈ, ਠੀਕ ਹੈ।
ਜੀ।
ਬਾਹਲਾ ਕੁਛ ਦੇਖੋ ਨਿੰਦੀ ਜਾਵਾਂਗੇ, ਫਰਕ ਉਸ ਗੱਲ ਨਾਲ ਕੋਈ ਫਾਇਦਾ ਨਹੀਂਗਾ। ਤੁਸੀਂ ਦੇਖਿਆ ਜੇ ਆਉਣ ਵਾਲੀ ਸਤਾਈ ਦੇ ਵਿੱਚ ਕਿਸ ਤਰ੍ਹਾਂ ਲੋਕ ਸਰਕਾਰ ਪਲਟਦੇ ਹੈ, ਇਹ ਤਾਂ ਸਮਾਂ ਦੱਸੂਗਾ, because ਇਹਨਾਂ ਦੇ ਝੂਠ, ਰੋਜ਼-ਰੋਜ਼ ਦੇ ਝੂਠ, ਰੋਜ਼-ਰੋਜ਼ ਦੇ ਝੂਠ, ਇਸ ਤਰ੍ਹਾਂ ਲੋਕਾਂ ਦੇ ਘਰ ਬਰਬਾਦ ਕੀਤੇ।
ਹੂੰ
ਔਰ ਤੁਸੀਂ ਦੇਖੋ ਕਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਲੋਕਾਂ ਦੇ ਘਰ ਬਰਬਾਦ ਹੋਏ, ਲੋਕਾਂ ਦੇ ਰੋਜ਼ਗਾਰ ਖਤਮ ਹੋ ਗਏ, ਲੋਕਾਂ ਦਾ ਮਤਲਬ ਪਸ਼ੂ ਨਹੀਂ ਬਚੇ, ਖਾਣ ਨੂੰ ਕੁਛ ਰਿਹਾ ਨਹੀਂ, ਫਸਲਾਂ ਉੱਜੜ ਗਈਆਂ।
ਜੀ ਜੀ ਜੀ
ਮੈਨੂੰ ਦੱਸੋ ਕਿ ਆਮ ਆਦਮੀ ਪਾਰਟੀ ਨੇ ਕੀ ਕੀਤਾ ਲੋਕਾਂ ਵਾਸਤੇ?
ਕੀਤਾ ਕੀ ਹੈ
ਕਿਹਦੇ ਨਾਲ ਜਾ ਕੇ ਖੜੀ, ਕਿਹਦਾ ਘਰ ਪਵਾ ਕੇ ਦਿੱਤਾ ਹੈ, ਕਿਹਦੇ ਰੋਜ਼ਗਾਰ ਦਾ ਸਮਾਧਾਨ ਕਰਕੇ ਦਿੱਤਾ ਹੈ?
ਜੀ?
ਕੋਈ ਦੋ ਪਰਿਵਾਰਾਂ ਦੇ ਨਾਮ ਲਓ ਨਾ, ਕੁਛ ਕੀਤਾ ਹੋਵੇ।
ਜੀ ਜੀ
ਕੱਲੀਆਂ ਗੱਲਾਂ ਕਰਨ ਨਾਲ, ਸਟੇਜ ਤੇ ਬੋਲਣ ਨਾਲ ਨਹੀਂ ਸਰਕਾਰਾਂ ਚੱਲਦੀਆਂ।
ਇੱਕ ਲਾਸਟ ਮੈਂ ਤੁਹਾਨੂੰ ਪੁੱਛੂਗਾ, ਵੋਟ ਚੋਰ ਗੱਦੀ ਛੋੜ, ਇਹਦਾ ਮੈਸੇਜ ਇੱਕ ਸਾਰਿਆਂ ਨੂੰ ਦਿੱਤਾ ਜਾਵੇ ਤੇ ਕਿੱਦਾਂ ਦੇਖਦੇ ਹੋ ਇਹਦੇ ਬਾਰੇ ਦੱਸ ਦਿਓ ਮੈਸੇਜ।
ਦੇਖੋ, ਲੋਕਾਂ ਨੂੰ ਪਹਿਲਾਂ ਇਸ ਗੱਲ ਦਾ ਵਿਸ਼ਵਾਸ ਨਹੀਂ ਸੀ ਹੁੰਦਾ ਕਿ ਝੂਠੀਆਂ ਵੋਟਾਂ ਬਣ ਸਕਦੀਆਂ ਜਾਂ ਮੋਦੀ ਸਰਕਾਰ ਇਸ ਤਰ੍ਹਾਂ ਕਰ ਸਕਦੀ ਹੈ।
ਜੀ ਜੀ
ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਸ਼ਾਇਦ ਮੋਦੀ ਜੀ ਨੂੰ ਲੈ ਕੇ ਲੋਕਾਂ ਦੇ ਵਿੱਚ ਇੰਨੀ ਭਾਵਨਾ ਹੈ ਕਿ ਵੋਟ ਬਾਈ ਡਿਫਾਲਟ ਹੀ ਪੈ ਜਾਂਦੀ ਹੈ।
ਜੀ
ਪਰ ਹੁਣ ਜਦੋਂ ਇਹ ਮੁਹਿੰਮ ਚੱਲ ਰਹੀ ਹੈ ਤੇ ਲੋਕ ਲੋਕਾਂ ਨੂੰ ਘਰ ਘਰ 'ਚ ਸੁਨੇਹਾ ਗਿਆ ਹੈ ਕਿ ਇਹ ਵੋਟਾਂ ਦੇ ਸਿਰ ਤੇ ਸਰਕਾਰ ਨਹੀਂ ਬਣੀ, ਇਹ ਸਰਕਾਰ ਝੂਠ ਦੇ ਸਿਰ ਤੇ ਬਣੀ ਹੈ।
ਹੂੰ ਜੀ ਝੂਠੇ ਦੇ ਸਰਕਾਰ।
ਮਤਲਬ ਜਿਹੜੇ ਲੋਕ ਜ਼ਿੰਦਾ ਹੀ ਨਹੀਂ ਸੀ, ਜਿਹੜੇ ਲੋਕ ਕਦੀ ਜੰਮੇ ਹੀ ਨਹੀਂ, ਜਾਂ ਲੋਕਾਂ ਦੀਆਂ ਉਮਰਾਂ ਇੱਕ ਸੌ ਵੀਹ ਵੀਹ ਸਾਲ ਵੋਟਰ ਕਾਰਡ ਤੇ ਲਿਖੀਆਂ ਵੀਆਂ ਤੇ ਉਹਨਾਂ ਦੀਆਂ ਵੋਟਾਂ ਪਵਾਈਆਂ ਵੀਆਂ, ਲੋਕ ਵੀ ਇਸ ਗੱਲ ਨੂੰ ਵੇਖ ਕੇ ਬੜੇ ਹੈਰਾਨ ਹੋਏ।
ਹੂੰ
ਦੇਖੋ, ਸਾਨੂੰ ਕਿਤੇ ਨਾ ਕਿਤੇ ਇਸ ਗੱਲ ਦਾ ਪਤਾ ਸੀ, ਪਰ ਇੰਨਾ ਵੱਡਾ ਘਪਲਾ ਹੋਊਗਾ, ਇਹ ਮੁਹਿੰਮ ਜਦੋਂ ਚੱਲੀ ਔਰ ਜਦੋਂ ਹੌਲੀ ਹੌਲੀ ਖੁਲਾਸੇ ਹੋਏ, ਉਦੋਂ ਬਾਅਦ ਪਤਾ ਲੱਗਿਆ।
ਹੂੰ ਜੀ ਜੀ
ਹੁਣ ਲੋਕ ਇਸ ਗੱਲ ਤੋਂ ਲੈ ਕੇ ਬੜੇ ਅਵੇਅਰ ਹੋਏ ਹੈ।
ਅਵੇਅਰ ਹੋ ਗਏ ਜੀ
ਹਾਂਜੀ, ਔਰ ਜਦੋਂ ਦੀ ਮੁਹਿੰਮ ਚੱਲ ਰਹੀ ਹੈ, ਲੋਕ ਵੱਧ ਚੜ੍ਹ ਕੇ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ ਹੈ ਔਰ ਲੋਕ ਵੀ ਘਰੋਂ ਘਰ ਇਹ ਸੁਨੇਹਾ ਪਹੁੰਚਾਉਣਾ ਚਾਹੁੰਦੇ ਹੈ ਕਿ ਇਸ ਸਰਕਾਰ ਨੂੰ ਭੇਜਣ ਦਾ ਸਮਾਂ ਆ ਗਿਆ।
ਜੀ ਜੀ। ਪਿਛਲੇ ਟਾਈਮ ਕੌਂਸਲਰ ਦੀਆਂ ਵੋਟਾਂ ਹੈਗੀਆਂ ਸੀ, ਉਹ ਚ ਕਿੰਨੀਆਂ ਹੈ ਸੀਟਾਂ ਟੁੱਟ ਗਈਆਂ, ਕਿੰਨੀਆਂ ਦੇ ਵਿੱਚ ਕੋਈ ਵਿੱਚ ਆਇਆ ਵੀ ਹੈ ਨਹੀਂਗਾ, ਕਿਸੇ ਚੋਣਾਂ ਟੁੱਟ ਗਈਆਂ, ਕਿੱਦਾਂ ਦੇਖਦੇ ਹੋ ਇਹਦੇ ਬਾਰੇ?
ਦੇਖੋ, ਇਹ ਜਿਹੜੀ ਭਾਵੇਂ ਸੈਂਟਰ ਦੀ ਸਰਕਾਰ ਤੋਂ ਲੈ ਕੇ ਤੇ ਭਾਵੇਂ ਬਲਾਕ ਲੈਵਲ ਤੱਕ ਦੀਆਂ ਚੋਣਾਂ ਸੀ, ਹਰੇਕ ਦੇ ਵਿੱਚ ਵੋਟ ਚੋਰੀ ਹੋਈ ਹੈ।
ਜੀ।
ਬਹੁਤ ਧੱਕੇ ਕਰਦੇ ਆਏ ਹੈ ਇਹ ਲੋਕ, ਬਹੁਤ ਧੱਕਾ ਕੀਤਾ, ਵੋਟਾਂ ਜਾਲੀ ਬਣਾ ਲਈਆਂ, ਚੋਰੀ ਪਵਾਤੀਆਂ।
ਧੱਕੇ ਖਾਦੇ। ਹੂੰ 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 ਹੂੰ
ਪਰ ਹੁਣ ਸਮਾਂ ਆ ਗਿਆ ਲੋਕਾਂ ਦੇ ਜਾਗਰੂਕ ਹੋਣ ਦਾ, ਲੋਕਾਂ ਨੂੰ ਦੱਸਣ ਦਾ, ਔਰ ਲੋਕ ਹਿੱਸਾ ਲੈ ਰਹੇ ਹੈ। ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ ਕਿ ਲੋਕਾਂ 'ਚ ਅਵੇਅਰਨੈਸ ਆਈ ਹੈ।
ਜੀ ਜੀ ਬਿਲਕੁਲ।
Thank you.
ਸੋ ਆਪਾਂ ਗੱਲਬਾਤ ਕੀਤੀ ਹੈਗੀ ਹੈ ਬਿਲਕੁਲ ਜਿਹੜੇ ਅੰਮ੍ਰਿਤਾ ਵੜਿੰਗ ਜੀ ਹੈਗੇ ਆ ਤੇ ਇਹਨਾਂ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਹੋਰ ਹੀ ਅਪਡੇਟ ਲੈ ਕੇ ਤੁਹਾਨੂੰ ਦਿਖਾਉਂਦੇ ਰਵਾਂਗੇ। ਅਮੇਜ਼ਿੰਗ ਟੀਵੀ ਚੈਨਲ ਤੇ ਸਾਡੇ ਨਾਲ ਮੈਡਮ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਜਿਹੜਾ ਵੋਟ ਚੋਰ ਗੱਦੀ ਛੋੜ ਜਿਹੜੀ ਇਹਨਾਂ ਨੇ ਮੁਹਿੰਮ ਚਲਾਈ ਹੈਗੀ ਹੈ ਵਾਰਡ ਨੰਬਰ ਪੰਜ ਤੋਂ Congress ਵੱਲੋਂ ਇਹਨਾਂ ਨੇ ਚਲਾਈ ਹੈ ਤੇ ਗੱਲਬਾਤ ਕਰਦੇ ਮੈਡਮ ਨਾਲ। ਮੈਡਮ, ਪਹਿਲਾਂ ਤੁਹਾਡਾ ਸਵਾਗਤ ਹੈ ਅਮੇਜ਼ਿੰਗ ਟੀਵੀ 'ਚ, ਤੁਹਾਡਾ ਨਾਮ ਕੀ ਹੈ?
ਸਾਕੇਤ।
ਮੈਡਮ, ਕਿੱਦਾਂ ਦੇਖਦੇ ਹੋ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਤੁਸੀਂ ਵੋਟ ਚੋਰ ਗੱਦੀ ਛੋੜ ਨੂੰ ਲੈ ਕੇ ਮੁਹਿੰਮ ਤੁਸੀਂ ਸ਼ੁਰੂ ਕਰਨ ਲੱਗੇ ਹੈਗੇ, ਕੀ ਕਹਿਣਾ ਚਾਹੋਗੇ ਇਹਦੇ ਵਾਸਤੇ ਕੈਮਰੇ ਵੱਲ?
ਹਾਂਜੀ, ਇਹ ਜਿਹੜੀ ਮੁਹਿੰਮ ਹੈ ਇਹ ਜਿਹੜੀ ਮੁਹਿੰਮ ਹੈ ਇਹ ਰਾਹੁਲ ਗਾਂਧੀ ਜੀ ਨੇ ਸਟਾਰਟ ਕੀਤੀ ਸੀ ਅਤੇ ਕਈ ਸਟੇਟਸ ਦੇ ਵਿੱਚ ਇਹ ਗਈ ਹੈ, ਜਿੱਦਾਂ ਕਿ ਮਹਾਰਾਸ਼ਟਰਾ, ਕਰਨਾਟਕਾ ਅਤੇ ਬਿਹਾਰ ਦੇ ਵਿੱਚ ਜੇ ਬਹੁਤ ਜ਼ੋਰ ਸ਼ੋਰ ਨਾਲ ਇਹ ਗਈ ਹੈ ਅਤੇ ਜਿਹਦੇ ਨਾਲ ਆਪਾਂ ਨੂੰ ਪਤਾ ਲੱਗਿਆ ਕਿ ਤਿੰਨ ਲੱਖ ਦੇ ਕਰੀਬ ਇੱਦਾਂ ਦੇ ਲੋਕ ਹੈਗੇ ਆ ਜਿਹੜੇ ਕਿ ਜਿਨ੍ਹਾਂ ਦੀ ਵੋਟਸ ਹੈ ਨਹੀਂ ਸੀ, ਸਪਲੀਮੈਂਟਰੀ ਵੋਟਸ ਪਈਆਂ।
ਜੀ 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 ਜੀ
ਅਤੇ ਅਸੀਂ ਦੇਖਦੇ ਹਾਂ ਕਿ ਜਿਵੇਂ ਪਿਛਲੇ ਟਾਈਮ ਸਾਡੇ ਵੀ ਵਾਰਡ ਦੇ ਵਿੱਚ ਕਾਉਂਸਲਰ ਦੇ ਇਲੈਕਸ਼ਨ ਹੋਏ ਆ, ਉਹਦੇ ਵਿੱਚ ਵੀ ਤਿੰਨ ਹਜ਼ਾਰ ਦੇ ਕਰੀਬ ਇੱਦਾਂ ਦੇ ਲੋਕ ਸੀ ਜਿਹੜੇ ਹੈ ਹੀ ਨਹੀਂ ਸੀ ਔਰ ਉਹਨਾਂ ਦੀ ਵੋਟਸ ਪਈਆਂ ਅਤੇ ਸਪਲੀਮੈਂਟਰੀ ਵੋਟਸ ਜਿਹੜੀਆਂ ਪਾਈਆਂ ਜਾਂਦੀਆਂ, ਉਹਦੇ ਕਾਰਨ ਅਸੀਂ ਲੋਕਾਂ ਨੂੰ ਜਾਗਰਿਕ ਜਾਗਰੂਕ ਕਰਨ ਲਈ ਇੱਥੇ ਇਕੱਠੇ ਹੋਏ ਹਾਂ।
ਜੀ ਹੂੰ ਜੀ, ਤੇ ਕਿੱਦਾਂ ਦੇਖਦੇ ਹੋ ਕਿ ਇਹ ਤੁਹਾਨੂੰ ਕਿੱਦਾਂ ਪਤਾ ਕਿ ਜਿਹੜੀ ਹੈ ਅ, ਜਿਵੇਂ ਤੁਸੀਂ ਕਹਿੰਦੇ ਪਏ ਹੋ ਕਿ ਵੋਟ ਚੋਰ ਗੱਦੀ ਛੋੜੋ, ਕਿ ਕਾਫੀ ਪਿੱਛੇ ਨੁਕਸਾਨ ਹੋਇਆ, ਤੇ ਹੁਣ ਇਹਦੇ ਬਾਰੇ ਅ, ਅੱਗੇ ਜਾ ਕੇ ਕੀ ਹੋਏਗਾ?
ਹਾਂ, ਅੱਗੇ ਇਹ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਅਤੇ ਲੋਕ ਕਮ ਸੇ ਕਮ ਇਹਦਾ ਮਤਲਬ ਮੇਰੇ ਕਹਿਣ ਦਾ ਮਤਲਬ ਕਿ ਲੋਕ ਜੇ ਜਾਗਰੂਕ ਹੋਣਗੇ ਤਾਂ ਅਸੀਂ ਆਵਾਜ਼ ਉਠਾਵਾਂਗੇ ਅਤੇ ਉੱਪਰ ਨਾ ਸ਼ਾਇਦ ਕੁਛ ਹੋਏ। ਅਤੇ ਇੱਕ ਮੈਂ ਚਾਹੁੰਦੀ ਹਾਂ ਕਿ ਇੱਕ ਚੁਣਾਵ ਜਿਹੜੇ ਕਰਦੇ, ਇਲੈਕਸ਼ਨ ਕਮੇਟੀ ਜਿਹੜੀ ਹੁੰਦੀ ਆ, ਉਹ ਇੱਦਾਂ ਦਾ ਹੀ ਸੰਗਠਿਤ ਕੀਤੀ ਜਾਵੇ ਜਿਹੜੀ ਇਹਨਾਂ ਚੀਜ਼ਾਂ ਨੂੰ ਰੋਕਿਆ ਜਾਵੇ ਕਿ ਜਿਵੇਂ ਮਸ਼ੀਨਾਂ ਦੀ ਉਹਦੇ ਵਿੱਚ ਵੀ ਕੁਛ ਹੇਰਾਫੇਰੀ ਹੁੰਦੀ ਹੈ। ਅਸੀਂ ਪਿੱਛੇ ਸੁਣਿਆ ਵੀ ਸੀਗਾ ਕਿ ਵਾ ਵਾਰਡ ਦੇ ਵਿੱਚ ਨਾ ਇੱਕ ਈ ਵੀ ਐਮ ਖੁੱਲ੍ਹੀ ਦੇਖੀ ਗਈ ਸੀ।
ਹੂੰ
ਐਕਚੁਅਲੀ ਜਿਨ੍ਹਾਂ ਨੇ ਦੇਖੀ ਸੀ, ਹੈ ਨਾ, ਅੰਕਲ ਨੇ, ਉਹ ਉਹਨਾਂ ਨੇ ਕੁਛ ਉਹਦੇ ਪ੍ਰਤੀ ਕੀਤਾ ਨਹੀਂ।
ਹੂੰ
ਸ਼ਾਇਦ ਜੇ ਉਹ ਉਸ ਟਾਈਮ ਉਹ ਦੱਸ ਦਿੰਦੇ ਸਾਨੂੰ ਤਾਂ ਫਿਰ ਅਸੀਂ ਕੁਛ ਕਰ ਵੀ ਸਕਦੇ ਸੀਗੇ, ਹੈ ਨਾ, ਪੁਲਿਸ ਨੂੰ ਵੀ ਕੰਪਲੇਨ ਕਰ ਸਕਦੇ ਸੀ, ਬਟ ਉਹਨਾਂ ਨੇ ਆਫਟਰ ਇਲੈਕਸ਼ਨ ਦੇ ਜਦੋਂ ਰਿਜ਼ਲਟ ਆ ਗਏ ਉਹ ਤੋਂ ਬਾਅਦ ਦੱਸਿਆ।
ਹੂੰ ਹੂੰ ਹੂੰ
ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਬਸ।
ਹੂੰ ਹੂੰ ਤੇ ਪਿਛਲੇ ਸਮੇਂ ਦੇ ਕੌਂਸਲਰ ਦੀ ਸੀਟਾਂ ਜਿਹੜੀਆਂ ਜਿਹੜੀਆਂ ਚੋਣਾਂ ਗਈਆਂ ਨੇ, ਉਹਦੇ ਵਿੱਚ ਵੀ ਬੜੀ ਕਾਫੀ ਹੇਰਾਫੇਰੀ ਹੋਈ ਹੈ।
ਹਾਂਜੀ, ਉਹੀ ਦੱਸ ਰਹੇ ਕਿ ਕੁਛ ਇੱਦਾਂ ਦੇ ਲੋਕ ਅਸੀਂ ਦੇਖੇ ਆ ਬੂਥ 'ਤੇ ਜਿਹੜੇ ਕਿ ਸਾਡੇ ਏਰੀਆ ਦੇ ਸੀਗੇ ਹੀ ਨਹੀਂ, ਔਰ ਕਾਫੀ ਮਤਲਬ ਇੱਦਾਂ ਦੇ ਯੂਥ ਇਕੱਠਾ ਕੀਤਾ ਗਿਆ, ਬਾਹਰੋਂ ਆਇਆ ਅਤੇ ਉਹਨਾਂ ਦੀ ਵੋਟਸ ਪਵਾਈਆਂ ਗਈਆਂ।
ਹੂੰ
ਹੁਣ ਉਹ ਕਿੱਦਾਂ ਵੋਟਸ ਸੀਗੀਆਂ ਸਾਨੂੰ ਪਤਾ ਨਹੀਂ, ਕਿਉਂਕਿ ਆਪਣੇ ਵਾਰਡ ਦੇ ਲੋਕਾਂ ਦੀ ਪਹਿਚਾਣ ਤਾਂ ਆਮ ਬੰਦਿਆਂ ਨੂੰ ਹੁੰਦੀ ਹੀ ਹੈ।
ਹੂੰ ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਦੋ ਹਜ਼ਾਰ ਸਤਾਈ ਦੇ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਹੈਗੇ ਆ, ਕਿ ਬੜਾ ਭਰਮਾਰ ਹੈਗਾ Congress ਦਾ, ਆਮ ਆਦਮੀ ਪਾਰਟੀ ਸਰਕਾਰ ਨੇ ਤਾਂ ਜਿਹੜੇ ਵਾਅਦੇ ਕੀਤੇ ਸੀ, ਉਹਦੇ ਬਾਰੇ ਕੀ ਕਹਿਣਾ? ਜਿਹੜਾ ਦੋ ਹਜ਼ਾਰ ਸਤਾਈ ਦੀ ਜਿਹੜੀ ਚੋਣਾਂ ਨੂੰ ਲੈ ਕੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਬਣਾਈ ਗਈ ਸੀ ਜਾਂ ਹੈ, ਉਹ ਹੁਣ ਆਮ ਆਦਮੀ ਪਾਰਟੀ ਨਹੀਂ ਰਹੀ, ਉਹ ਖਾਸ ਬਣ ਚੁੱਕੀ ਹੈ, ਕਿਉਂਕਿ ਉਹ ਸੱਤਾ ਦੇ ਵਿੱਚ ਹੈ ਅਤੇ ਉਹ ਆਪਣਾ ਜਿਹੜਾ ਪੁਰਜ਼ੋਰ ਆਪਣਾ ਅਜ਼ਮਾਇਸ਼ ਕਰਦੀ ਹੈ, ਦਿਖਾਉਂਦੀ ਹੈ ਲੋਕਾਂ ਨੂੰ, ਠੀਕ ਹੈ।
ਹੂੰ ਜੀ
ਅਤੇ ਆਮ ਲੋਕਾਂ ਨੂੰ ਲੱਭਣੇ ਪੈਂਦੇ ਆ ਵੀ ਉਹਨਾਂ ਦੇ ਆਫਿਸ ਕਿੱਥੇ ਹੈ, ਅਤੇ ਸਾਨੂੰ ਉਹਨਾਂ ਦਾ ਨੁਮਾਇੰਦਾ ਜਿਹੜਾ ਟੱਕਰ ਜੇ ਅਤੇ ਅਸੀਂ ਉਹਨਾਂ ਨੂੰ ਕੁਛ ਆਪਣੀ ਕੰਪਲੇਂਟ ਦੇ ਦੇ ਸਕੀਏ, ਬਟ ਉਹ ਫਿਰ ਵੀ ਮਿਲਦੇ ਨਹੀਂ ਹੈਗੇ, ਫੋਨ ਅਟੈਂਡ ਨਹੀਂ ਕਰਦੇ, ਅਤੇ ਜਿਸ ਕਾਰਨ ਜਿਹੜੇ ਆਮ ਲੋਕ ਹੈ, ਆਮ ਜਨਤਾ ਹੈ, ਉਹ Congress ਪਾਰਟੀ ਦੇ ਆਫਿਸ 'ਚ ਆਉਂਦੀ ਹੈ ਅਤੇ ਅਸੀਂ ਰੋਜ਼ ਉਹਨਾਂ ਨੂੰ ਐਂਟਰਟੇਨ ਕਰਦੇ ਹਾਂ, ਉਹਨਾਂ ਦੀ ਪ੍ਰੋਬਲਮ ਸੋਲਵ ਕਰਦੇ ਹਾਂ।
ਹੂੰ ਹੂੰ
ਚੇਤਨ ਜੁਨੇਜਾ ਜੀ ਲਗਾਤਾਰ ਲੱਗੇ ਹੋਏ ਹੈ ਆਪਣੇ ਵਾਰਡ ਦੇ ਵਿੱਚ ਭਲਾਈ ਦੇ ਕੰਮ ਕਰਨ ਵਾਸਤੇ ਅਤੇ ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ।
ਹੂੰ ਜੀ, ਤੇ ਦੋ ਹਜ਼ਾਰ ਸਤਾਈ ਨੂੰ ਕੀ ਕਹਿਣਾ ਚਾਹੋਗੇ?
ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਇਹੀ ਕਵਾਂਗੇ ਕਿ ਲੋਕ ਜਿਹੜੇ ਹੈਗੇ ਹੁਣ ਥੋੜ੍ਹੇ ਜਿਹੇ ਜਾਗਰੂਕ ਹੋ ਜਾਣ ਅਤੇ ਇਲੈਕਸ਼ਨ ਦੇ ਵਿੱਚ ਅਸੀਂ ਪੂਰੀ ਕੋਸ਼ਿਸ਼ ਕਰੀਏ ਕਿ Congress ਪਾਰਟੀ ਦੀ ਜਿੱਤ ਹੋਵੇ ਅਤੇ Congress ਪਾਰਟੀ ਜਿਹੜੀ ਹੈ ਸੱਤਾ 'ਚ ਆਵੇ ਅਤੇ ਲੋਕਾਂ ਨੂੰ ਕੁਛ ਨਵਾਂ ਦੇਖਣ ਨੂੰ ਮਿਲੇ।
ਗੱਦੀ ਛੋੜ ਮੁਹਿੰਮ ਦੇ ਵਾਸਤੇ ਮੈਡਮ ਅੰਮ੍ਰਿਤਾ ਵੜਿੰਗ ਜੀ ਦੇ ਨਾਲ ਸਪੈਸ਼ਲ ਮੀਟਿੰਗ ਕੀਤੀ ਹੈ। ਸੋ ਅਸੀਂ ਇਹ ਸਾਡੀ ਜਿਹੜੀ ਮੀਟਿੰਗ ਹੈ, ਲੋਕਤੰਤਰ ਨੂੰ ਬਚਾਉਣ ਵਾਸਤੇ ਇਹ ਸਾਡੀ ਇੱਕ ਅਹਿਮ ਮੀਟਿੰਗ ਸੀ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਆਮ ਆਦਮੀ ਪਾਰਟੀ ਨੇ ਝੂਠਾ ਵਾਅਦਾ ਕੀਤਾ ਸੀ, ਸਾਡੀ ਜਿਹੜੀ ਹਲਕਾ ਈਸਟ ਦੀ ਟੀਮ ਬਹੁਤ ਹੀ ਜਲਦੀ ਬਹੁਤ ਵੱਡਾ ਪ੍ਰੋਟੈਸਟ ਕਰੇਗੀ ਮਹਿਲਾਵਾਂ ਨੂੰ ਲੈ ਕੇ, ਕਿਉਂਕਿ ਇਹ ਜਿਹੜਾ ਰੋਸ਼ ਹੈ ਵਾਜਿਬ ਹੈ। ਜਿਹੜੇ ਝੂਠ ਦੇ ਮੂਡ ਤੇ ਸਰਕਾਰ ਬਣਾਈ ਹੈ, ਅਸੀਂ ਆਮ ਆਦਮੀ ਪਾਰਟੀ ਨੂੰ ਦੱਸ ਦਿਆਂਗੇ ਕਿ ਹੁਣ ਲੇਡੀਜ਼ ਜਿਹੜੀਆਂ ਉਹ ਆਪਣਾ ਹੱਕ ਮੰਗ ਰਹੀਆਂ ਨੇ, ਉਹਨਾਂ ਨੂੰ ਉਹਨਾਂ ਦਾ ਹੱਕ ਬਣਦਾ ਹੱਕ ਮਿਲਣਾ ਚਾਹੀਦਾ। ਔਰ ਜਿਹੜੀ ਗੁੰਡਾਗਰਦੀ ਔਰ ਬਦਮਾਸ਼ੀ ਔਰ ਚਿੱਟੇ ਨਸ਼ੇ ਦਾ ਜਿਹੜਾ ਸ਼ਰੇਆਮ ਚੱਲ ਰਿਹਾ, ਅਸੀਂ ਸਾਰੀਆਂ ਲੇਡੀਜ਼ ਉਹਨਾਂ ਦਾ ਜਵਾਬ ਮੰਗਾਂਗੇ।
ਤੋਂ ਆਪਣੇ ਨਾਲ ਚੇਤਨ ਜੁਨੇਜਾ ਜੀ ਸ਼ਾਮਲ ਹੈਗੇ ਨੇ ਤੇ ਜਿਹੜਾ ਵੋਟ ਚੋਰ ਗੱਦੀ ਛੋੜ ਜਿਹੜਾ ਇਹ ਇਹਨਾਂ ਨੇ ਮੁਹਿੰਮ ਚਲਾਈ ਹੈ, ਤੇ ਗੱਲਬਾਤ ਕਰਦੇ ਆ ਜਿਹੜੇ Congress ਪਾਰਟੀ ਦੇ ਜਿਹੜੇ ਆਪਣੇ ਨਾਲ ਚੇਤਨ ਜੁਨੇਜਾ ਜੀ ਹੈ ਤੇ ਔਰ ਹੁਣੇ ਹੁਣੇ ਆਪਣੇ ਨਾਲ ਅੰਮ੍ਰਿਤਾ ਵੜਿੰਗ ਜੀ ਹੋ ਕੇ ਗਏ ਨੇ ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਨੂੰ ਜਿਹੜੇ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਹੈਗੀਆਂ ਨਾ, ਤੇ ਗੱਲਬਾਤ ਕਰਦੇ ਆ ਹੁਣ ਆਪਣੇ ਚੇਤਨ ਜੁਨੇਜਾ ਨਾਲ। ਚੇਤਨ ਜੁਨੇਜਾ ਜੀ, ਕਿਵੇਂ ਦੇਖਦੇ ਹੋ ਜਿਹੜੀਆਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਇਹਦੇ ਵਾਸਤੇ ਕੀ ਕਹਿਣਾ ਚਾਹੋਗੇ? ਜਿਹੜੀ ਇੱਕ ਮੁਹਿੰਮ ਜਿਹੜੀ ਚਲਾਉਣ ਜਾ ਰਹੇ, ਇਹਦੇ ਵਾਸਤੇ ਦੱਸੋ।
ਮੈਂ ਪਹਿਲਾਂ ਤਾਂ ਤੁਹਾਡੇ ਅਮੇਜ਼ਿੰਗ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਚੈਨਲ ਦੇ ਰੂਬਰੂ ਹੋ ਕੇ ਮੈਂ ਪਬਲਿਕ ਤੱਕ ਆਵਾਜ਼ ਪਹੁੰਚਾ ਸਕਦਾ ਆਪਣੀ।
ਜੀ ਬਿਲਕੁਲ ਜੀ।
ਔਰ ਇੱਕ ਹੋਰ ਚੀਜ਼, ਸਭ ਤੋਂ ਪਹਿਲਾਂ ਅੱਜ ਬਹੁਤ ਬਹੁਤ ਮੁਬਾਰਕਾਂ ਕਿ ਅੱਜ ਸਾਡੇ ਗੁਰਪੁਰਬ ਹੈ ਔਰ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ।
ਜੀ ਜੀ ਬਿਲਕੁਲ।
ਤੋ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ।
ਅੱਜ ਜਿਹੜੀ ਕਿ ਇਹ ਮੁਹਿੰਮ ਰਾਹੁਲ ਗਾਂਧੀ ਜੀ ਵੱਲੋਂ ਚਲਾਈ ਗਈ ਹੈ, ਵੋਟ ਚੋਰ ਗੱਦੀ ਛੋੜ, ਔਰ ਸਾਡੇ ਅੰਮ੍ਰਿਤਾ ਵੜਿੰਗ ਜੀ, ਸਾਡੇ ਐਮਪੀ ਸਾਹਿਬ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੰਜੇ ਤਲਵਾੜ ਜੀ, ਔਰ ਅੱਜ ਦੀ ਮੀਟਿੰਗ ਜਿਹੜੀ ਕਿ ਮਹਿਲਾ Congress ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੁਰਿੰਦਰ ਕੌਰ ਜੀ ਵੱਲੋਂ ਅਰੇਂਜ ਕੀਤੀ ਗਈ, ਤੇ ਇੱਕ ਸ਼ੋਰਟ ਮੈਸੇਜ ਤੇ ਇੱਕ ਛੋਟੇ ਜਿਹੇ ਸਾਡੇ ਇੱਕ ਫੋਨ ਤੇ ਅੱਧੇ ਘੰਟੇ ਦੇ ਵਿੱਚ ਇਹ ਸਾਰੀ ਪਬਲਿਕ ਇੱਥੇ ਇਕੱਠੀ ਹੋਈ।
ਜੀ ਜੀ ਹੂੰ ਜੀ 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 ਜੀ
ਸਾਰੇ ਦਰਜਾ ਬਦਰਜਾ ਇੱਥੇ ਸਾਰੇ ਪਹੁੰਚੇ ਸੀ।
ਜੀ
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਸ ਮੁਹਿੰਮ ਦੇ ਜ਼ਰੀਏ ਜਿ- ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵੋਟ ਚੋਰ ਗੱਦੀ ਛੋੜ, ਜਿ- ਜਿਸ ਤਰ੍ਹਾਂ ਮੋਦੀ ਸਰਕਾਰ ਨੇ ਜਾਲੀ ਵੋਟਾਂ ਬਣਾ ਕੇ ਇਹ ਇਲੈਕਸ਼ਨ ਜਿੱਤੇ ਸੀਗੇ, ਅਸੀਂ ਉਹਨਾਂ ਨੂੰ ਪਰਦਾਫਾਸ਼ ਰਾਹੁਲ ਗਾਂਧੀ ਜੀ ਨੇ ਕੀਤਾ ਹੈ।
ਹੂੰ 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 ਹੂੰ
ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਉਹਨਾਂ ਨੇ ਕਿੰਨਾ ਦਿੱਤਾ ਕਿ ਕਿਤੋਂ ਚਾਲੀ ਹਜ਼ਾਰ ਵੋਟ ਨਾਲ ਪਰਦਾਫਾਸ਼ ਕੀਤਾ, ਕਿਤੇ ਇੱਕ ਲੱਖ ਵੋਟ ਜਾਲੀ ਪੈ ਰਹੀ ਹੈ। ਇੱਕ ਇੱਕ ਐਡਰੈਸ ਤੇ ਦਸ ਦਸ ਹਜ਼ਾਰ ਬੰਦੇ ਦੀਆਂ ਵੋਟਾਂ ਬਣੀਆਂ ਹੋਈਆਂ, ਇੱਕ ਬੰਦਾ ਦਸ ਦਸ ਵਾਰੀ ਵੋਟ ਪਾ ਰਿਹਾ।
ਹੂੰ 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 ਹੂੰ
ਉਹ ਉਹੀ ਮੁਹਿੰਮ ਨੂੰ ਅਸੀਂ ਅੱਗੇ ਚਲਾਉਂਦੇ ਹੋਏ ਘਰ ਘਰ ਜਾ ਕੇ ਸਾਡੀ ਜਿੰਨੇ ਮੇਰੇ ਸਾਥੀ ਨੇ, ਵਾਰਡ ਨੰਬਰ ਪੰਜ ਦੇ ਜਿੰਨੇ ਪਰਿਵਾਰ ਨੇ, ਮੈਂ ਸਾਡੇ ਪ੍ਰਧਾਨ ਨੇ, ਸਾਡੇ ਬੀ ਐਲ ਏ ਟੂ ਨੇ ਔਰ ਸਾਡੀ ਬੂਥ ਮੈਂਬਰਾਂ ਦੀ ਕਮੇਟੀ ਹੈ, ਔਰ ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਔਰ ਉਹਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ ਕਿ ਜਿਸ ਤਰ੍ਹਾਂ ਜਿਹਨੇ ਇਹ ਜਾਲੀ ਵੋਟਾਂ ਬਣਾਈਆਂ, ਅਸੀਂ ਉਹਨਾਂ ਨੂੰ ਸਜ਼ਾ ਕਰਾ ਕੇ ਰਵਾਂਗੇ।
ਹੂੰ
ਔਰ ਜਿਨ੍ਹਾਂ ਦੀਆਂ ਵੋਟਾਂ ਕੱਟੀਆਂ ਗਈਆਂ ਜਾਂ ਜਿਨ੍ਹਾਂ ਦੀਆਂ ਗਲਤ ਤਰੀਕੇ ਨਾਲ ਕੱਟੀਆਂ ਗਈਆਂ, ਉਹ ਇੱਕ ਅਲੱਗ ਤੋਂ ਇੱਕ ਸੁਵਿਧਾ ਸੈਂਟਰ ਜਾਂ ਕੋਈ ਸਰਕਾਰ ਇੱਦਾਂ ਦਾ ਦਫ਼ਤਰ ਬਣਾਵੇ, ਪਬਲਿਕ ਨੂੰ ਪਰੇਸ਼ਾਨੀ ਨਾ ਆਵੇ ਦੁਬਾਰਾ ਵੋਟਾਂ ਬਣਾਉਣ ਲਈ।
ਹੂੰ ਜੀ ਬਿਲਕੁਲ ਜੀ।
ਸੋ ਇਸ ਕਰਕੇ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਔਰ ਅਸੀਂ ਇਸ ਸਰਕਾਰ ਦਾ ਪਰਦਾਫਾਸ਼ ਆਲਰੇਡੀ ਕਰ ਦਿੱਤਾ ਹੋਇਆ ਰਾਹੁਲ ਗਾਂਧੀ ਜੀ ਨੇ, ਕਿ ਜਿਹੜੇ ਕਿ ਜਾਲੀ ਵੋਟਾਂ ਬਣਾ ਕੇ ਅੱਗੇ ਆਏ ਨੇ।
ਹੂੰ ਤੁ- ਤੁਸੀਂ ਕਹਿ ਰਹੇ ਹੋ ਕਿ ਮੈਂ ਅਸੀਂ ਸਾਰਿਆਂ ਨੇ Congress ਪਾਰਟੀ ਅਸੀਂ ਪਰਦਾ ਫਾਸ਼ ਕਰ ਦਿੱਤਾ, ਪਰ ਕਿਤੇ ਨਾ ਕਿਤੇ ਜਾ ਕੇ ਦੋ ਹਜ਼ਾਰ ਸਤਾਈ ਨੂੰ ਤੁਸੀਂ ਕਹਿੰਦੇ ਪਏ ਹੋ ਆਪਾਂ ਇਲੈਕਸ਼ਨ ਲੈ ਕੇ ਜਾਵਾਂਗੇ, ਪਰ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਅੱਜ ਤੱਕ, ਕਿਆ ਦਿਨ ਥੋੜੇ ਰਹਿ ਗਏ ਦੇਖਿਆ ਜਾਵੇ ਤਾਂ, ਕਿਆ ਉਹਨਾਂ ਨੇ ਅੱਜ ਤੱਕ ਤੇ ਆਪਣੇ ਵਾਅਦੇ ਤਾਂ ਕਦੀ ਪੂਰੇ ਕੀਤੇ ਨਹੀਂ ਉਹਨਾਂ ਨੇ?
ਦੇਖੋ, ਜਿਹੜੀ ਆਮ ਆਦਮੀ ਸਰਕਾਰ ਹੈ, ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਵਾਅਦੇ ਕੋਈ ਨਹੀਂ ਪੂਰੇ ਕੀਤੇ। ਮੈਂ ਤਾਂ ਦੇਖਿਆ ਨਹੀਂ ਕੋਈ ਰਾਸ਼ਨ ਕਾਰਡ ਬਣਦਿਆਂ, ਰਾਸ਼ਨ ਕਾਰਡ ਕੱਟਦੇ ਜ਼ਰੂਰ ਦੇਖੇ ਹੈ।
ਹੂੰ
ਮੇਰੇ ਵਾਰਡ ਦੇ ਵਿੱਚ ਤਕਰੀਬਨ ਇੱਕ ਹਜ਼ਾਰ ਤੋਂ ਉੱਪਰ ਰਾਸ਼ਨ ਕਾਰਡ ਕੱਟਿਆ ਗਿਆ ਜਿਹਦੀ ਕਿ ਕੋਈ ਸਾਰ ਨਹੀਂ ਲਿੱਤੀ।
ਜੀ,
ਮੈਂ ਇੱਕ ਤੁਹਾਡੇ ਅੱਜ ਅਮੇਜ਼ਿੰਗ ਚੈਨਲ ਦੇ ਜ਼ਰੀਏ ਇੱਕ ਪੁੱਛਣਾ ਚਾਹੁੰਦਾ ਉਸ ਐਮ ਐਲ ਏ ਸਾਹਿਬ ਨੂੰ, ਭੋਲਾ ਗਰੇਵਾਲ ਨੂੰ, ਉਸ ਕੌਂਸਲਰ ਨੂੰ ਵਾਰਡ ਨੰਬਰ ਪੰਜ ਦੇ ਨੂੰ, ਕਿ ਉਹਨਾਂ ਨੇ ਕੋਈ ਰਾਸ਼ਨ ਕਾਰਡ ਬਣਾਇਆ?
ਹੂੰ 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 ਹੂੰ
ਜੇ ਬਣਾਇਆ ਤੇ ਮੈਨੂੰ ਦੱਸੇ, ਜਾਂ ਉਹ ਕਿਹੜੀ ਲਿਸਟ ਚੱਕੀ ਫਿਰਦੇ ਨੇ ਜਿਹੜੀ ਉਹਨਾਂ ਨੇ ਬਣਾਈ ਹੈ। ਲਿਸਟ ਮੈਂ ਦਿੰਨਾ ਉਹਨਾਂ ਨੂੰ, ਜਿਹੜੇ ਕਿ ਪਰਿਵਾਰਾਂ ਦੇ ਨਾਮ ਕੱਟੇ ਗਏ ਔਰ ਅੱਜ ਤੱਕ ਚੜੇ ਨਹੀਂ।
ਹੂੰ
ਦੂਸਰੀ ਗੱਲ, ਸਾਡੇ ਸੜਕ ਦਾ ਇੰਨਾ ਬੁਰਾ ਹਾਲ, ਅੱਜ ਤੋਂ ਪੰਜ ਦਿਨ ਪਹਿਲਾਂ ਪੈਚ ਵਰਕ ਹੋਇਆ ਲਗਾਤਾ, ਕੱਲ ਬਾਰਿਸ਼ ਆਈ ਫਿਰ ਟੁੱਟ ਗਿਆ।
ਹੂੰ
ਤੁਸੀਂ ਨਹੀਂ ਯਕੀਨ, ਤੁਸੀਂ ਜਾ ਕੇ ਦੇਖੋ ਸੜਕਾਂ ਤੇ ਫਿਰ ਉਹੀ ਹਾਲ ਹੈ।
ਭਾਜੀ ਭਾਜੀ ਇੱਕ ਗੱਲ ਮੈਂ ਤੁਹਾਨੂੰ ਹੋਰ, ਤੁਸੀਂ ਹੁਣੇ ਕਿਹਾ ਵਾ ਕਿ ਜਿਹੜੇ ਰਾਸ਼ਨ ਕਾਰਡ ਜਿਹੜੇ ਆ ਆਮ ਆਦਮੀ ਪਾਰਟੀ ਸਰਕਾਰ ਨੇ ਬੰਦ ਕਰਤੇ, ਕਿਆ ਦੋ ਹਜ਼ਾਰ ਸਤਾਈ ਨੂੰ ਕੀ ਨਵੇਂ ਸਿਰੇ ਤੋਂ ਰਾਸ਼ਨ ਕਾਰਡ ਬਣਨਗੇ?
ਦੇਖੋ, ਜਿਹੜੇ ਰਾਸ਼ਨ ਕਾਰਡ ਹੈ ਨਾ, ਪਹਿਲਾਂ ਵੀ Congress ਪਾਰਟੀ ਨੇ ਹੀ ਇਹ ਮੁਹਿੰਮ ਸ਼ੁਰੂ ਕੀਤੀ ਸੀ, ਅਸੀਂ ਰਾਸ਼ਨ ਕਾਰਡ ਬਣਾਏ ਸੀਗੇ। ਅਸੀਂ ਤਾਂ ਘਰ ਘਰ ਸਰਵੇ ਕਰਕੇ ਰਾਸ਼ਨ ਕਾਰਡ ਬਣਾਉਂਦੇ ਹਾਂ। ਸਾਡੇ ਸੰਜੇ ਤਲਵਾੜ ਜੀ ਨੇ ਚਾਰ ਹਜ਼ਾਰ ਕਰੋੜ ਦਾ ਕੰਮ ਕੀਤਾ ਸੀ ਔਰ ਦਾਅਵਾ ਕੀਤਾ ਸੀ, ਜਿਹੜੀ ਕਿ ਉਹਨਾਂ ਨੇ ਬੁੱਕ ਵੀ ਛਪਾਈ ਸੀ। ਜੇ ਕਿਤੇ ਸੰਜੇ ਤਲਵਾੜ ਜੀ ਸਾਡੇ ਗਲਤ ਹੁੰਦੇ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਮੁੱਦਾ, ਕਿ ਇਹ ਸਰਕਾਰ ਨੇ ਕੋਈ ਓਬਜੈਕਸ਼ਨ ਨਹੀਂ ਲਗਾਉਣਾ ਸੀ?
ਹੂੰ ਬਿਲਕੁਲ।
ਅਸੀਂ ਕੰਮ ਕਰਾਏ ਹੈ, Congress ਪਾਰਟੀ ਕੰਮ ਕਰਵਾਉਂਦੀ ਹੈ। ਔਰ ਜਿਹੜੇ ਤੁਸੀਂ ਕੰਮ ਗੱਲ ਕਰਦੇ ਹੋ ਰਾਸ਼ਨ ਕਾਰਡ ਬਣਾਉਣ ਦੀ, ਵੀਰ ਜੀ ਮੇਰੇ ਕੋਲ ਇਕੱਲੇ ਇਕੱਲੇ ਬੰਦੇ ਦਾ ਨਾਮ ਹੈ ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ, ਰਾਸ਼ਨ ਕਾਰਡ ਕੱਟੇ, ਔਰ ਵਾਅਦਾ ਕਰਦਾ ਮੈਂ ਉਹਨਾਂ ਦੇ ਰਾਸ਼ਨ ਕਾਰਡ ਬਣਾ ਕੇ ਹਟੂੰਗਾ ਜਿੱਦਾਂ ਹੀ ਸਾਡੀ ਸਰਕਾਰ ਆ ਗਈ।
ਔਨ ਕੈਮਰਾ ਕਹਿ ਰਹੇ ਹੋ ਤੁਸੀਂ?
ਔਨ ਕੈਮਰਾ ਕੀ, ਮੈਂ ਆਫ ਕੈਮਰਾ ਕੀ, ਮੈਂ ਤੁਸੀਂ ਚੈਨਲ ਤੇ ਲਾਈਵ ਚਲਾ ਦਿਓ, ਮੈਂ ਤਾਂ ਵੀ ਇਹੀ ਸਟੇਟਮੈਂਟ ਦਊਂਗਾ ਕਿ ਅਸੀਂ ਰਾਸ਼ਨ ਕਾਰਡ ਬਣਾਵਾਂਗੇ। ਔਰ ਮੈਂ ਵਾਅਦਾ ਕੀਤਾ ਸੀ, ਡੇਢ ਸਾਲ ਮੈਂ ਰਾਸ਼ਨ ਫ੍ਰੀ ਵੰਡਿਆ ਪਬਲਿਕ ਨੂੰ ਜਿਨ੍ਹਾਂ ਦੇ ਰਾਸ਼ਨ ਕਾਰਡ ਕੱਟੇ ਗਏ ਸੀ। ਔਰ ਤੁਸੀਂ ਉਹਨਾਂ ਨੂੰ ਜਾ ਕੇ ਪੁੱਛੋ ਕਿ ਚੇਤਨ ਨੇ ਕਿਸ ਤਰੀਕੇ ਨਾਲ ਉਹਨਾਂ ਨੂੰ ਰਾਸ਼ਨ ਦਿੱਤਾ, ਆਪਣਾ ਵਾਅਦਾ ਪੂਰਾ ਕੀਤਾ। ਸਿਲਾਈ ਸੈਂਟਰ ਮੈਂ ਖੋਲ੍ਹਿਆ, ਕੰਪਿਊਟਰ ਐਜੂਕੇਸ਼ਨ ਮੈਂ ਫ੍ਰੀ ਦਿੱਤੀ, ਲੋਕਾਂ ਦੇ ਐਡਮਿਸ਼ਨਾਂ ਮੈਂ ਕਰਾਈਆਂ, ਦਾਖਲੇ ਮੈਂ ਮਾਫ ਕਰਾਏ। ਜੇ ਇਹ ਝੂਠ ਸਾਬਤ ਕਰ ਦੋ ਤੇ ਚੇਤਨ ਜੁਨੇਜਾ ਕੱਲ੍ਹ ਨੂੰ ਅਮੇਜ਼ਿੰਗ ਟੀਵੀ ਤੇ ਨਹੀਂ ਆਊਗਾ, ਇਹ ਮੇਰਾ ਵਾਅਦਾ ਤੁਹਾਡੇ ਨਾਲ।
ਸੋ ਗੱਲਬਾਤ ਕੀਤੀ ਹੈਗੀ ਹੈ ਚੇਤਨ ਜੁਨੇਜਾ ਜੀ ਨਾਲ ਤੇ ਇਹਨਾਂ ਨੇ ਕਹਿਣਾ ਹੈਗਾ ਜਿਹੜਾ ਵੋਟ ਚੋਰ ਗੱਦੀ ਛੋੜ ਦੇ ਬਾਰੇ ਇਹਨਾਂ ਨੇ ਆਪਣਾ ਜਿਹੜੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈਗੀ ਆ, ਇਹ ਆਪਣੇ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਆਪਣੇ ਉਸ ਚੀਜ਼ ਨੂੰ ਲੈ ਕੇ ਉਤਰਨਗੇ, ਖਰੇ ਉਤਰਨਗੇ ਤੇ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਪਿਛਲੇ ਸਮੇਂ ਦੇ ਉੱਤੇ ਜਿਹੜੇ ਜਿਹੜੇ ਰਾਸ਼ਨ ਕਾਰਡ ਜਿਹੜੇ ਕੱਟੇ ਸੀ ਜਾਂ ਨਹੀਂ ਬਣੇ ਸੀ ਜਾਂ ਬਣਵਾਣੇ ਆ, ਔਰ ਇਹਨਾਂ ਦਾ ਕਹਿਣਾ ਹੈਗਾ ਵਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਜਿਹੜੇ ਰਾਸ਼ਨ ਜਿਹੜੇ ਕੱਟੇ ਹੋਏ ਨੇ, ਮੈਂ ਆਪ ਖੁਦ ਸਾਡੀ Congress ਪਾਰਟੀ ਬਣਾ ਕੇ ਦੇਵੇਗੀ। ਇਹ ਇਹਨਾਂ ਨੇ ਸਾਡੇ ਅਮੇਜ਼ਿੰਗ ਟੀਵੀ ਚੈਨਲ ਉੱਤੇ ਕਿਹਾ। ਔਰ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।